ਸ਼ਲੋਕ ਮਹੱਲਾ ਤੀਜਾ। ਹੋਵਾ ਪੰਡਤ ਜੋਤ ਕੀ।
ਗਰੀਬ ਨਵਾਜ ਫਰਮਾਉਂਦੇ ਨੇ, ਹੇ ਭਾਈ, ਜੇ ਆਪਣੇ ਆਪ ਨੂੰ ਬੇਨੀ ਆਦਿਕ ਪੰਡਿਤ ਗੁਰੂ ਸਾਹਿਬ ਦੇ ਪਾਸ ਆਏ ਹਨ, ਇਹਨਾਂ ਨਾਲ ਦੀ ਵਿੱਦਿਆ ਦਾ ਮਾਣ ਕੀਤਾ ਗੋਇੰਦਵਾਲ ਸਾਹਿਬ ਵਿੱਚ, ਹਜ਼ੂਰ ਉੱਤਰ ਦਿੰਦੇ ਹਨ।
ਹੋਵਾ ਪੰਡਤ ਜੋਤ ਕੀ।
ਹੇ ਭਾਈ, ਜੇ ਪੰਡਿਤ ਵਿਦਵਾਨ ਬੇਨੀ ਮਾਂ ਪੰਡਿਤ ਬਣ ਜਾਈਏ, ਇਹ ਸ਼ਾਸਤਰ ਲੱਦੀ ਫਿਰਦਾ, ਉੱਠ ਲੱਦੀ ਫਿਰਦਾ ਹੁੰਦਾ ਸੀ ਪੁਸਤਕਾਂ ਦਾ, ਜਿਹੜਾ ਕੋਈ ਜਿੱਤ ਲਵੇ ਜਿਸ ਨੂੰ ਉਸਦੇ ਪਾਸੇ ਪੋਥੀਆਂ ਖੋਲ੍ਹਿਆ ਕਰਦਾ, ਐਡਾ ਹੰਕਾਰੀ ਸੀ। ਇਹ ਸ੍ਰੀ ਗੋਇੰਦਵਾਲ ਸਾਹਿਬ ਵੀ ਚੱਲ ਕੇ ਆ ਗਿਆ ਤੇ ਮਹਾਰਾਜ ਸਾਹਿਬ ਦੀ ਸਭਾ 'ਚ ਆ ਕੇ ਬੈਠ ਗਿਆ ਤੇ ਕਹਿੰਦਾ ਜੀ ਸਿੱਖਾਂ ਨੂੰ ਵਿੱਦਿਆ ਵੀ ਕੁਝ ਪੜ੍ਹਾਇਆ ਕਰੋ, ਜੋਤਿਸ਼ ਵੀ ਸਿਖਾਇਆ ਕਰੋ। ਤਾਂ ਮਹਾਰਾਜ ਸਾਹਿਬ ਸੁਣ ਕੇ ਉੱਤਰ ਦਿੰਦੇ ਹਨ ਇਸ ਨੂੰ।
ਸ਼ਲੋਕ ਮਹੱਲਾ ਤੀਜਾ। ਹੋਵਾ ਪੰਡਤ ਜੋਤ ਕੀ।
ਹੇ ਭਾਈ, ਜੇ ਕਰਕੇ ਪੰਡਿਤ ਵਿਦਵਾਨ ਹੋ ਜਾਈਏ, ਸ਼ਾਸਤਰ ਗਿਆਨੀ ਬਣ ਜਾਈਏ ਤੇ ਜੋਤਿਸ਼ ਵਿੱਦਿਆ ਦੁਆਰਾ ਜੋਤਕੀ ਬਣ ਜਾਈਏ, ਕਾਲ ਕਾਲ ਦੇ ਗਿਆਨ ਕੇ ਫਰਮ ਤੂਫਾਨ ਆਵੇਗਾ, ਵਰਖਾ ਪਵੇਗੀ, ਹਨੇਰੀਆਂ ਪੈਣਗੀਆਂ, ਹੁਣ ਸਮਾਂ ਲੱਗੇਗਾ ਜਾਂ ਨਹੀਂ ਲੱਗੇਗਾ, ਇਸ ਪ੍ਰਕਾਰ ਜੋਤਸ਼ੀ ਬਣ ਜਾਈਏ
ਵੇਦ ਪੜਾ ਮੁਖ ਚਾਰ।
ਅਤੇ ਚਾਰੇ ਵੇਦ ਜਿਹੜੇ ਮੁਖੋਂ ਕੰਠੋਂ ਪੜ੍ਹਨ ਲੱਗ ਜਾਈਏ, ਕੰਠੋਂ ਇੰਨੇ ਪੜ੍ਹਨ ਲੱਗ ਜਾਈਏ, ਵੇਦਾਂ ਨੂੰ ਕੰਠ ਹੀ ਕਰ ਲਈਏ।
ਨਵਖੰਡ ਮੱਧੇ ਪੂਜੀਆ।
ਫਿਰ ਐਡੇ ਵਿਦਵਾਨ ਹੋ ਕੇ ਨਵਾਂ ਖੰਡਾਂ ਵਿੱਚ ਲੋਕ ਪੂਜਦੇ ਫਿਰਨ, ਟਹਿਲ ਕਰਨ ਮੰਨਿਆ ਜਾਵੇ।
ਆਪਣੇ ਚੱਜ ਵਿਚਾਰ।
ਆਪਣੇ ਗਿਆਨ ਦੇ ਚੱਜ ਢੰਗ ਦੁਆਰਾ, ਸ਼ਾਸਤਰਾਂ ਦੀ ਚਰਚਾ ਦੇ ਵਿਚਾਰ ਦੁਆਰਾ।
ਮਤ ਸੱਚਾ ਅੱਖਰ ਭੁੱਲ ਜਾਏ।
ਹੇ ਪੰਡਤ ਜੀ, ਇਉਂ ਮੁਕਤ ਨਹੀਂ ਹੋਈਗਾ। ਮਤ ਨਾ ਭੁੱਲ ਜਿਓ ਸੱਚਾ ਅੱਖਰ ਜੋ ਪਰਮੇਸ਼ਰ ਦਾ ਨਾਮ ਹੈ, ਸਤਨਾਮ ਸ੍ਰੀ ਵਾਹਿਗੁਰੂ, ਇਹ ਸੱਚਾ ਅੱਖਰ ਹੈ ਉਪਦੇਸ਼। ਖਰਨ ਤੋਂ ਰਹਿਤ ਜਿਹੜਾ ਕਿਤੇ ਮਤ ਭੁੱਲ ਜਾਏ, ਭੁੱਲ ਨਾ ਜਾਣਾ।
ਚੌਕੈ ਭਿੱਟੈ ਨਾ ਕੋਇ।
ਫੇਰ ਭਾਈ ਤੁਹਾਡੇ ਅੰਤःਕਰਨ ਦੇ ਅੰਦਰ ਕੋਈ ਗੁਣ ਵੀ ਭਿੱਟੇਗਾ, ਮਿਲੇਗਾ ਨਹੀਂ ਤੁਹਾਨੂੰ, ਕੋਈ ਗੁਣ ਨਹੀਂ ਅੰਦਰ ਟਿਕੇਗਾ। ਜੇ ਤੁਸੀਂ ਪਰਮੇਸ਼ਰ ਦੇ ਅੱਖਰ ਨਾਮ ਨੂੰ ਨਾ ਭੁੱਲੋਗੇ, ਫਿਰ ਕੋਈ ਔਗਣ ਨਹੀਂ ਤੁਹਾਨੂੰ ਭਿੱਟ ਸਕੇਗਾ। ਇਸ ਪ੍ਰਕਾਰ ਚੌਂਕਾ ਭਿੱਟਿਆ ਨਾ ਕੋਈ। ਹੁਣ ਉੱਤੋਂ ਲਕੀਰਾਂ ਦੇ ਕੇ ਕਾਰ ਕੱਢ ਕੇ ਕਹਿ ਦਿੰਦੇ ਹੋ ਕਿ ਸਾਡਾ ਚੌਂਕਾ ਨਾ ਕੋਈ ਭਿੱਟ ਜਿਓ, ਕਿਸੇ ਦਾ ਪਰਛਾਵਾਂ ਨਾ ਪੈ ਜਾਵੇ। ਜੋ ਤੁਹਾਡੇ ਅੰਦਰ ਅੰਤःਕਰਨ ਦੇ ਅੰਦਰ ਸੱਚਾ ਅੱਖਰ ਚੇਤੇ ਰਹੂ, ਫਿਰ ਤੁਹਾਡੇ ਅੰਤःਕਰਨ ਰੂਪੀ ਚੌਂਕੇ ਨੂੰ, ਮਨ ਬੁੱਧ ਚਿੱਤ ਹੰਕਾਰ ਨੂੰ ਔਗੁਣ ਨਹੀਂ ਕੋਈ ਭਿੱਟੇਗਾ। ਤੁਸੀਂ ਸੁੱਚੇ ਰਹੋਗੇ, ਪਵਿੱਤਰ ਹੋ ਜਾਓਗੇ।
ਝੂਠੇ ਚੌਕੇ ਨਾਨਕਾ।
ਇਹ ਜਿਹੜੇ ਕਾਮ ਕ੍ਰੋਧ ਕੁਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ ਕਾਰੀ ਕੱਢੀ ਕਿਆਦੀ ਚਾਰੇ ਬੈਠੀਆਂ ਨਾਲ, ਉਹਨਾਂ ਦੇ ਅੰਤःਕਰਨ ਝੂਠੇ ਆ ਚੌਂਕੇ ਉਹਨਾਂ ਦੇ।
ਸੱਚਾ ਏਕੋ ਸੋਇ।
ਇੱਕ ਸੱਚਾ ਪਰਮੇਸ਼ਰ ਹੈ, ਉਹਦੀ ਸਿਫਤ ਕਰੋ ਹੇ ਭਾਈ, ਸੋ ਪੁਰਖ ਉਜਲ ਸੱਚਾ ਹੋ ਸਕਦਾ ਹੈ।
ਮਹੱਲਾ ਤੀਜਾ। ਆਪ ਉਪਾਏ ਕਰੇ ਆਪ,
ਆਪ ਹੀ ਪਰਮੇਸ਼ਰ ਨੇ ਪੰਜ ਤੱਤ ਪੈਦਾ ਕੀਤੇ ਹੈ, ਆਪ ਹੀ ਚਾਰ ਖਾਣੀਆਂ ਰੂਪ ਜੀਆਂ ਨੂੰ ਪੈਦਾ ਕੀਤਾ ਹੈ,
ਆਪੇ ਨਜ਼ਰ ਕਰੇ,
ਆਪ ਹੀ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ,
ਆਪੇ ਦੇ ਵਡਿਆਈਆ।
ਆਪ ਹੀ ਬ੍ਰਹਮ ਗਿਆਨ ਦੀਆਂ ਵਡਿਆਈਆਂ ਜੀਵਨ ਮੁਕਤੀਆਂ ਦੀਆਂ ਦੇਣ ਵਾਲਾ ਹੈ।
ਕਹੋ ਨਾਨਕ ਸੱਚਾ ਸੋਇ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚਾ ਪਰਮੇਸ਼ਰ ਹੈ, ਉਹਦੀ ਸੱਚੀ ਸੋਭਾ ਕਰੋ। ਆਪ ਉਪਾਏ ਕਰੇ ਆਪ, ਆਪ ਹੀ ਮਹਾਰਾਜ ਵਿਰਾਗ ਵੇ ਖੜਸੰਤੀ ਮੋਖ ਇੱਛਾ ਅਧਿਕਾਰੀਆਂ ਦੇ ਅੰਦਰ ਉਤਪੰਨ ਕੀਤੇ ਹੈ। ਆਪ ਹੀ ਗੁਰੂ ਸਾਹਿਬ ਮਹਾਵਾਕ ਸਰਵਣ ਕਰਾਉਣ ਵਾਲੇ ਹਨ, ਆਪ ਹੀ ਮੰਨਣ ਕਰਨ ਵਾਲੇ ਹਨ, ਆਪ ਹੀ ਨਿਧਿਆਸਨ ਤੱਤੋਂ ਦਾ ਸੋਧਨ ਕਰਨ ਵਾਲੇ ਹਨ, ਆਪ ਹੀ ਗਿਆਨ ਦ੍ਰਿਸ਼ਟੀ ਗੁਰੂ ਸਾਹਿਬ ਜੀ ਕਰ ਦੇਣ ਵਾਲੇ ਹਨ,
ਆਪੇ ਨਜ਼ਰ ਕਰੇ, ਆਪੇ ਦੇ ਵਡਿਆਈਆ।
ਆਪ ਹੀ ਬ੍ਰਹਮ ਗਿਆਨ ਦੀ ਪ੍ਰਾਪਤੀ ਦੀਆਂ ਜੀਵਨ ਮੁਕਤੀ ਦੀਆਂ ਵਡਿਆਈਆਂ ਦੇਣ ਵਾਲੇ ਹਨ।
ਕਹੋ ਨਾਨਕ ਸੱਚਾ ਸੋਇ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੋ ਸੱਚਾ ਪਰਮੇਸ਼ਰ ਹੈ, ਆਪੇ ਆਪ ਜੋ ਵਰਤਦਾ ਹੈ।
ਪੌੜੀ। ਕੰਟਕ ਕਾਲ ਏਕ ਹੈ,
ਹੇ ਭਾਈ, ਕੰਟਕ ਬੈਰੀ, ਕੰਟਕ ਦੁਖਦਾਇਕ ਇੱਕ ਕਾਲ ਹੀ ਹੈ ਸਾਰੇ ਜੀਆਂ ਦੇ ਸਿਰ ਦੇ ਉੱਤੇ,
ਹੋਰ ਕੰਟਕ ਨਾ ਸੂਝੈ।
ਹੋਰ ਕੋਈ ਦੁਸ਼ਮਣ ਨਹੀਂ ਦਿਸਦਾ, ਇਹੋ ਹੀ ਦੁਖਦਾਈ ਕਾਲ ਆ ਸਾਰਿਆਂ ਨੂੰ ਚਿੰਬੜਿਆ ਹੋਇਆ।
ਆਫਰਿਓ ਜਗ ਮਹਿ ਵਰਤਦਾ,
ਇਹ ਕਾਲ ਹੈ ਜੇ ਆਫਰਿਆ ਫਿਰਦਾ ਹੰਕਾਰ ਵਿੱਚ, ਸਾਰੇ ਸੰਸਾਰ 'ਚ ਵਰਤ ਰਿਹਾ ਹੈ।
ਪਾਪੀ ਸਿਉ ਲੂਝੈ।
ਜਿਹੜੇ ਪਾਪੀ ਆਦਮੀ ਨੂੰ ਲੂਝਾ ਚਾਹੁੰਦਾ ਰਹਿੰਦਾ ਕਿ ਪਕੜ ਕੇ ਇਹਨਾਂ ਨੂੰ ਗਰਦਨੀ ਖੂਨ ਕਰਦੇ ਆ।
ਗੁਰ ਸਬਦੀ ਹਰ ਭੇਦੀਐ,
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਹਰੀ ਦੇ ਭੇਤ ਨੂੰ ਪਾ ਲਈਏ, ਹਰੀ ਦੇ ਚਰਨਾਂ 'ਚ ਬਿੰਨ ਲਈਏ ਆਪਣੇ ਚਿੱਤ ਨੂੰ,
ਹਰ ਜਪ ਹਰ ਬੂਝੈ।
ਹਰੀ ਦਾ ਜਾਪ ਕਰੀਏ ਤੇ ਹਰੀ ਨੂੰ ਗੁਰੂ ਸਾਹਿਬ ਦੇ ਪਾਸੋਂ ਬੁੱਝਿਆ ਪੁੱਛਣਾ ਕਰੀਏ, ਇਉਂ ਹਰੀ ਦੇ ਸਰੂਪ ਨੂੰ ਬੁੱਝ ਲਈਦਾ, ਸਮਝ ਲਈਦਾ।
ਸੋ ਹਰ ਸਰਣਾਈ ਛੁੱਟੀਐ,
ਉਹ ਸੋ ਜੋ ਤਤਪਦ ਦਾ ਲੱਖ ਅਰਥ ਰੂਪ ਹਰੀ ਹੈ, ਸੋ ਪੁਰਖ ਹਰੀ ਅਕਾਲ ਪੁਰਖ ਦੀ ਸ਼ਰਨ ਪੈ ਕੇ ਛੁੱਟੀਏ ਮੁਕਤ ਹੋ ਜਾਂਦੇ ਹੈ।
ਜੋ ਮਨ ਸਿਉ ਜੂਝੈ।
ਜਿਹੜੇ ਮਨ ਨਾਲ ਜੰਗ ਕਰਦੇ ਹੈ, ਮਨ ਨੂੰ ਜਿੱਤ ਲੈਂਦੇ ਹੈ, ਵਿਕਾਰ ਮਨ ਦੇ ਮਾਰ ਦਿੰਦੇ ਹਨ।
ਮਨ ਵਿਚਾਰ ਹਰ ਜਪ ਕਰੇ,
ਮਨ ਦੇ ਅੰਦਰ ਵਿਚਾਰ ਕੇ ਵਾਹਿਗੁਰੂ ਦੇ ਨਾਮ ਦੇ ਜਾਪ ਨੂੰ ਕਰੇ ਹਰ ਵਕਤ।
ਹਰ ਦਰਗਹਿ ਸੀਝੈ।
ਇਸ ਪ੍ਰਕਾਰ ਹਰੀ ਦਰਗਾਹ ਸੱਚਖੰਡ ਸੀਝਾ ਮੁਕਤ ਹੋ ਜਾਂਦਾ ਪੁਰਖ, ਉਹ ਛੁਟਕਾਰਾ ਪਾਉਂਦਾ ਹੈ। ਸਾਧ ਸੰਗਤ ਜੀ, ਇਹ ਅੰਤਰਜਾਮੀ ਪਰਮ ਪਵਿੱਤਰ ਉਪਦੇਸ਼ ਭਾਂਤ ਭਾਂਤ ਤਰ੍ਹਾਂ ਤਰ੍ਹਾਂ ਦਾ ਬਖਸ਼ਦੇ ਹਨ।
ਸੋ ਹਰ ਸਰਣਾਈ ਛੁੱਟੀਐ, ਜੋ ਮਨ ਸਿਉ ਜੂਝੈ।
ਮਨ ਵਿਚਾਰ ਹਰ ਜਪ ਕਰੇ, ਹਰ ਦਰਗਹਿ ਸੀਝੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪਹਿਲਾ। ਹੁਕਮ ਰਜਾਈ ਸਾਖਤੀ, ਦਰਗਹਿ ਸੱਚ ਕਬੂਲ। ਹੁਕਮ ਰਜਾਈ ਸਾਖਤੀ, ਦਰਗਹਿ ਸੱਚ ਕਬੂਲ। ਸਾਹਿਬ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਹੁਕਮ ਰਜਾਈ ਸਾਖਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਸਖਤੀ ਕਰਨ ਵਾਲੇ ਪੁਰਖ ਹੈ, ਰਾਜੇ ਬਣ ਕੇ ਪਰਜਾ ਨੂੰ ਦੁੱਖ ਦਿੰਦੇ ਹੈ, ਦੰਡ ਦਿੰਦੇ ਹੈ, ਉਹਨਾਂ ਨੂੰ ਵੀ ਦਰਗਾਹ 'ਚ ਸਜ਼ਾ ਮਿਲੇਗੀ। ਇਹ ਗੁਰੂ ਸਾਹਿਬ ਜੀ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ।
ਸ਼ਲੋਕ ਮਹੱਲਾ ਪਹਿਲਾ। ਹੁਕਮ ਰਜਾਈ ਸਾਖਤੀ।
ਜਿਹੜੇ ਭਾਈ ਰਜਾਈ ਹੁਕਮੀ ਬਣ ਕੇ ਆਪਦੇ ਹੁਕਮ ਵਿੱਚ ਸਖਤੀ ਕਰਦੇ ਹੈ ਗਰੀਬਾਂ ਨੂੰ, ਮਜ਼ਲੂਮਾਂ ਨੂੰ, ਜਿਵੇਂ ਮੁਸਲਮਾਨ ਸਿੰਘਾਂ ਦੀਆਂ ਖੱਲਾਂ ਲਾਹੁੰਦੇ ਰਹੇ ਹੈ ਅਤੇ ਕਤਲ ਕਰਕੇ ਉੱਤੇ ਤਵੇ ਰੱਖਦੇ ਰਹੇ ਆ ਗਰਦਨ ਦੇ ਉੱਤੇ ਕਿ ਧੜ ਟੱਪਦੀ ਰਹੇ। ਇਸ ਪ੍ਰਕਾਰ ਜਿਹੜੇ ਸਖਤੀ ਕਰਨ ਵਾਲੇ ਲੋਕ ਹੈ, ਜ਼ੁਲਮ ਕਰਨ ਵਾਲੇ, ਉਹ ਆਪਦੇ ਹੁਕਮ ਦੇ ਨਾਲ ਰਜਾਈ ਰਾਜੇ ਹੁਕਮ ਕਰਨ ਵਾਲੇ ਹੁਕਮਰਾਨ ਬਣ ਕੇ ਜਿਹੜੇ ਹੁਕਮ ਦੁਆਰਾ ਸਖਤੀ ਕਰਦੇ ਹਨ,
ਦਰਗਹਿ ਸੱਚ ਕਬੂਲ।
ਉਹਨਾਂ ਨੂੰ ਰਜਾਈ ਪਰਮੇਸ਼ਰ ਦੇ ਹੁਕਮ ਨਾਲ ਸਖਤੀ ਉਹਨਾਂ ਦੇ ਉੱਤੇ ਵੀ ਹੋਵੇਗੀ। ਉਸੇ ਪ੍ਰਕਾਰ ਉਹਨਾਂ ਦੀਆਂ ਖੱਲਾਂ ਉਧੇੜੀਆਂ ਜਾਣਗੀਆਂ, ਉਵੇਂ ਉਹਨਾਂ ਦੀ ਧੜ ਨੂੰ ਕਤਲ ਕਰਕੇ ਉਹਨਾਂ ਤਵੇ ਰੱਖੇ ਜਾਣਗੇ, ਤੱਤਿਆਂ ਦੇ ਥੰਮਾਂ ਦੇ ਨਾਲ ਲਾਏ ਜਾਣਗੇ। ਇਉਂ ਜਿਹੜੇ ਸਖਤੀ ਕਰਦੇ ਹੈ ਹੁਕਮਰਾਨ ਬਣ ਕੇ, ਹੁਕਮੀ ਦੇ ਹੁਕਮ ਵਿੱਚ ਉਹਨਾਂ 'ਤੇ ਵੀ ਸਖਤੀ ਹੋਵੇਗੀ, ਉਹਨਾਂ ਨੂੰ ਵੀ ਪਰਮੇਸ਼ਰ ਦੰਡ ਦੇਵੇਗਾ, ਕਿਉਂਕਿ ਕਹਿਰ ਕਰਨ ਵਾਲਿਆਂ ਦੇ ਤਾਂ ਹੀ ਕਹਿਰ ਹੀ ਮਿਲਣਾ ਹੈ। ਜਿਹੜਾ ਕਿਸੇ ਦੇ ਪਰਦੇ ਢੱਕਣ ਵਾਲਾ ਉਹਦੇ ਪਰਦੇ ਹੀ ਢੱਕਣੇ ਹੈ। ਜਿਹੜਾ ਕਹਿਰ ਕਰਨੇ, ਉਸ ਤਰ੍ਹਾਂ ਜਿਹੜੇ ਜ਼ੁਲਮ ਕਰਨ ਵਾਲੇ ਪੁਰਸ਼ ਹੈ, ਸਖਤੀ ਦੇ ਨਾਲ ਵਾਹਿਗੁਰੂ ਦੇ ਹੁਕਮ ਵਿੱਚ ਵੀ ਉਹਨਾਂ 'ਤੇ ਸਖਤੀ ਕੀਤੀ ਜਾਵੇਗੀ, ਦੰਡ ਦਿੱਤਾ ਜਾਏਗਾ।
ਦਰਗਹਿ ਸੱਚ ਕਬੂਲ।
ਦਰਗਾਹ 'ਚ ਤਾਂ ਜਿਹੜੇ ਸਚਾਈ ਵਾਲੇ ਪੁਰਸ਼ ਹੈ ਉਹ ਕਬੂਲ ਹੋਣਗੇ, ਪ੍ਰਵਾਨ ਹੋਣਗੇ, ਹੋਰ ਕਿਸੇ ਨੂੰ ਪ੍ਰਵਾਨ ਨਹੀਂ ਹੋਣਾ।
ਸਾਹਿਬ ਲੇਖਾ ਮੰਗਸੀ।
ਇਸ ਕਰਕੇ ਹੇ ਬੰਦਿਆ, ਐਵੇਂ ਹਕੂਮਤ ਦੇ ਹੰਕਾਰ 'ਚ ਨਾ ਪਿਆ ਰਹੋ। ਸਾਹਿਬ ਅਕਾਲ ਪੁਰਖ ਤੇਰੇ ਪਾਸੋਂ ਹਿਸਾਬ ਕਿਤਾਬ ਜ਼ਰੂਰ ਮੰਗੇਗਾ। ਜਿਹੇ ਜਿਹੇ ਤੈਂ ਕਰਮ ਕੀਤੇ ਹੈ ਉਹਦੇ ਅਨੁਸਾਰ ਲੇਖਾ ਮੰਗੇਗਾ।
ਦੁਨੀਆ ਦੇਖ ਨਾ ਭੂਲ।
ਇੱਥੇ ਦੁਨੀਆ ਦੀ ਮਾਇਆ ਵੇਖ ਵੇਖ ਕੇ ਨਾ ਭੁੱਲ ਵੀ ਮੇਰੇ ਕੋਲੇ ਮਾਇਆ, ਮੈਂ ਮਾਇਆ ਦੇ ਕੇ ਛੁੱਟ ਜਾਵਾਂਗਾ। ਇਹ ਦੁਨੀਆ ਜਿਹੜੀ ਹੈ ਦੋ ਨੀਆਂ ਵਾਲੀ ਹੈ, ਇਹਦੇ 'ਚ ਪੈ ਕੇ ਭੁੱਲਣਾ ਨਾ ਕਰ ਮਾਇਆ ਵਿੱਚ।
ਦਿਲ ਦਰਵਾਨੀ ਜੋ ਕਰੇ।
ਫਿਰ ਮਹਾਰਾਜ ਦਰਵੇਸ਼ੀ ਕੌਣ ਹੋ ਸਕਦਾ ਹੈ? ਮਹਾਰਾਜ ਕਹਿੰਦਾ ਜਿਹੜਾ ਸੱਚੇ ਪਾਤਸ਼ਾਹ ਕਹਿੰਦੇ ਨੇ ਦਿਲ ਦਰਵਾਨੀ ਜੋ ਕਰੇ, ਆਪਦੇ ਦਿਲ ਦੀ ਦਰਵਾਨਚੀ ਜਿਹੜਾ ਕਰੇ, ਦਰਵਾਨਚੀ ਜਿਹੜਾ ਡਿਊਟੀ ਦੇ ਉੱਤੇ ਖੜਾ ਰਹਿੰਦਾ ਹਰ ਵਕਤ, ਇਸੇ ਪ੍ਰਕਾਰ ਆਪਦੇ ਮਨ ਨੂੰ ਪਰਮੇਸ਼ਰ ਦੇ ਦਰ ਜਿਹੜਾ ਦਰਵਾਨੀ ਰੋਕਣਾ ਕਰੇ, ਗਿਆਨ ਰੂਪੀ ਦਰਵਾਜ਼ੇ 'ਚ ਦਰਵਾਨੀ ਰੋਕਣਾ ਕਰੇ ਆਪਦੇ ਦਿਲ ਨੂੰ। ਦਿਲ ਦੀ ਦਰਵਾਨੀ ਦਿਲ ਨਾਲ ਮਨ ਦਾ ਹੈ। ਮਨ ਦੇ ਤਾਂ ਹੀ ਸਾਧ ਸੰਗਤ ਜੀ ਦਰਵਾਨਚੀ ਜਿਵੇਂ ਖੜਾ ਰਹਿੰਦਾ ਡਿਊਟੀਦਾਰ ਹਰ ਵਕਤ ਬਾਹਰ ਅੱਗੇ, ਐ ਮਹਾਰਾਜ ਦੇ ਸਾਹਮਣੇ ਸਨਮੁਖ ਹੋ ਕੇ ਖੜਾ ਰਹੇ। ਇਹ ਮਨ ਤੇ ਦਰਬਾਨੀ ਰੋਕਣਾ ਕਰੇ ਜੋ।
ਦਰਵੇਸੀ ਦਿਲ ਰਾਸ।
ਉਹੀ ਭਾਈ ਪਰਮੇਸ਼ਰ ਦਾ ਪਿਆਰਾ ਹੈ ਜਿਹੜਾ ਸਮੈਤ ਚਿੱਤ ਕਰਕੇ ਪਰਮੇਸ਼ਰ ਦੇ ਅੱਗੇ ਮਨ ਨੂੰ ਰੋਕ ਕੇ ਹਰ ਵਕਤ ਸਾਵਧਾਨ ਰਹੇ, ਉਸੇ ਵੱਲ ਚਿੱਤ ਜੁੜਿਆ ਰਹੇ ਜਿਸ ਦਾ ਉਹ ਦਿਲ ਪਰਮੇਸ਼ਰ ਦਾ ਦਰਬਾਨ 'ਚ ਹੀ ਹੈ, ਵਾਹਿਗੁਰੂ ਦੀ ਪ੍ਰਾਪਤੀ ਵਾਲਾ ਸਮੈਤ ਚਿੱਤ ਹੈ।
ਦਰਵੇਸੀ ਦਿਲ ਰਾਸ।
ਦਰਵੇਸ਼ੀ ਉਹ ਹੈ ਜਿਹਦਾ ਦਿਲ ਮਨ ਰਾਸ ਸਚਾਈ ਵਿੱਚ ਹੈ, ਜਿਸ ਦੇ ਰਾਸ ਸਰਧਾ ਦੀ ਪੂੰਜੀ ਹੈ ਜਿਸ ਦੇ ਪਾਸ, ਉਹ ਫੱਕਰ ਹੈ ਤੇ ਦਿਲ ਨੂੰ ਰੋਕਣਾ ਕਰੇ ਜਿਹੜਾ।
ਇਸ਼ਕ ਮੁਹੱਬਤ ਨਾਨਕਾ।
ਜਿਸ ਦੀ ਵਾਹਿਗੁਰੂ ਦੀ ਮੁਹੱਬਤ ਵਿੱਚ ਇਸ਼ਕ ਪ੍ਰੇਮ ਹੈ ਸਾਧ ਸੰਗਤ ਜੀ ਲੱਗਾ ਹੋਇਆ, ਪਰਮੇਸ਼ਰ ਦੇ ਪ੍ਰੇਮ ਵਿੱਚ ਪਿਆਰ ਜਿਨ੍ਹਾਂ ਦਾ ਲੱਗਾ ਹੋਇਆ, ਮਹਾਰਾਜ ਸਾਹਿਬ ਦੇ ਨਾਲ ਮੁਹੱਬਤ ਹੈ ਜਿਨ੍ਹਾਂ ਦੀ, ਐਸਾ ਇਸ਼ਕ ਹੈ ਉਹਨਾਂ ਨੂੰ ਲੱਗਾ ਹੋਇਆ।
ਲੇਖਾ ਕਰਤੇ ਪਾਸ।
ਉਹਨਾਂ ਦਾ ਲੇਖਾ ਕਰਤਾ ਪੁਰਖ ਨੂੰ ਪਾਸ ਕਰ ਦਿੱਤਾ, ਪਾਸੇ ਕਰ ਦਿੱਤਾ ਹੈ, ਹਿਸਾਬ ਕਿਤਾਬ ਉਹਨਾਂ ਦਾ ਮੁਕਾ ਦਿੱਤਾ ਸੱਚੇ ਪਾਤਸ਼ਾਹ ਨੇ। ਜਿਵੇਂ ਕੋਈ ਰਸਤਾ ਲੰਘ ਜੇ ਉਹਨੂੰ ਕਹਿੰਦੇ ਪਾਸ ਹੋ ਗਿਆ, ਇਹ ਉਹਨਾਂ ਦਾ ਹਿਸਾਬ ਕਿਤਾਬ ਸਭ ਲੰਘ ਗਿਆ ਹੈ, ਉਹ ਮੁਕਤ ਹੋ ਗਏ ਹਨ ਪੁਰਖ। ਲੇਖਾ ਕਰਤਾ ਪੁਰਖ ਨੇ ਆਪਦੇ ਪਾਸ ਉਹਨਾਂ ਨੂੰ ਬਖਸ਼ ਲਿਆ ਹੈ। ਧਰਮਰਾਜ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਇਸ ਪ੍ਰਕਾਰ ਕਰਤਾ ਪੁਰਖ ਨੇ ਆਪ ਲੇਖੇ ਕਿਤਾਬ ਵੱਲੋਂ ਪਾਸ ਕਰ ਦਿੱਤੇ ਹੈ, ਮੁਕਤ ਕਰਤੇ, ਫਾਰਗ ਕਰ ਦਿੱਤੇ ਹੈ। ਕਰਤਾ ਪੁਰਖ ਦੇ ਪਾਸ ਉਹ ਲੇਖਾ ਸਾਰਾ ਨਿਬੜ ਗਿਆ ਹੈ ਉਹਨਾਂ ਦਾ।
ਮਹੱਲਾ ਪਹਿਲਾ। ਅਲਗੋ ਜੋਏ ਮਧੂਕੜੋ।
ਮਨ ਕਰਕੇ ਵੀ ਇਸ਼ਕ ਹੋਵੇ, ਬਾਣੀ ਕਰਕੇ ਵੀ ਮੁਹੱਬਤ ਹੋਵੇ। ਗੁਰੂ ਸਾਹਿਬ ਜੀ ਕਹਿੰਦੇ ਹੈ ਇਸ਼ਕ ਮੁਹੱਬਤ, ਗੁਰੂ ਸਾਹਿਬ ਜੋ ਇਸ਼ਕ ਪ੍ਰੇਮ ਲਾਉਣ ਵਾਲੇ ਹੈ, ਉਹਨਾਂ ਜਿਨ੍ਹਾਂ ਦੀ ਮੁਹੱਬਤ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹੈ ਉਹਨਾਂ ਦਾ ਹਿਸਾਬ ਕਿਤਾਬ ਕਰਤਾ ਪੁਰਖ ਦੇ ਪਾਸ ਨਿਬੜ ਗਿਆ ਹੈ। ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ, ਇਸ਼ਕ ਜਿਹਨੂੰ ਨਾਮ ਦਾ ਹੈ ਪ੍ਰੇਮ, ਉਹਨਾਂ ਦੇ ਨਾਲ ਮੁਹੱਬਤ ਕਰਦਾ ਹੈ ਅਕਾਲ ਪੁਰਖ ਵਾਹਿਗੁਰੂ। ਗੁਰੂ ਸਾਹਿਬ ਜੀ ਕਹਿੰਦੇ ਹੈ ਕਰਤਾ ਪੁਰਖ ਦੇ ਪਾਸ ਉਹਨਾਂ ਦਾ ਹਿਸਾਬ ਕਿਤਾਬ ਸਭ ਨਿਬੜ ਚੁੱਕਾ ਹੈ।
ਮਹੱਲਾ ਪਹਿਲਾ। ਅਲਗੋ ਜੋਏ ਮਧੂਕੜੋ।
ਜਿਵੇਂ ਕਬੀਰ ਸਾਹਿਬ ਨੇ ਕਿਹਾ, ਕਬੀਰ ਭਲੀ ਮਧੂਕੜੀ ਨਾਨਾ ਬਿਧ ਕੋ ਨਾਜ, ਦਾਵਾ ਕਾਹੂ ਕੋ ਨਹੀਂ ਬੜੋ ਦੇਸ ਬੜ ਰਾਜ। ਮਧੂਕੜੀ ਮੰਗ ਕੇ ਖਾਵੇ ਤੇ ਪਰਮੇਸ਼ਰ ਦਾ ਭਜਨ ਕਰੇ, ਕਿਸੇ 'ਚ ਪਰਵਿਰਤ ਨਾ ਹੋਵੇ, ਫਿਰ ਉਹ ਚੰਗਾ ਹੈ। ਹਜ਼ੂਰ ਫਰਮਾਉਂਦੇ ਹਨ,
ਮਹੱਲਾ ਪਹਿਲਾ। ਅਲਗੋ ਜੋਏ ਮਧੂਕੜੋ।
ਜਿਹੜਾ ਭਾਈ ਸਾਰਿਆਂ ਦੇ ਪਾਪ ਤੋਂ, ਪੁੰਨ ਤੋਂ, ਰਾਗ ਦ્વੈਖ ਤੋਂ ਅਲੱਗ ਰਹਿੰਦਾ ਹੈ, ਜੋ ਪੁਰਸ਼ ਤੇ ਮਧੂਕੜੀ ਮੰਗ ਕੇ ਖਾਂਦਾ ਹੈ, ਮੰਗਦੀ ਰੋਟੀ ਵੀ ਉਹਦੀ ਚੰਗੀ ਹੈ।
ਸਾਰੰਗ ਪਾਣ ਸਬਾਏ।
ਸਾਰਿਆਂ 'ਚ ਸਾਰੰਗ ਪਾਣੀ ਪਰਮੇਸ਼ਰ ਨੂੰ ਜਾਣਦਾ ਹੈ, ਉਹਦਾ ਮੰਗ ਕੇ ਖਾਣਾ ਵੀ ਸਫਲਾ ਹੈ।
ਹੀਰੈ ਹੀਰਾ ਬੇਧਿਆ।
ਜਿਵੇਂ ਹੀਰੇ ਨਾਲ ਮਿਲ ਕੇ ਹੀਰਾ ਵਿੰਨ੍ਹਿਆ ਜਾਂਦਾ ਹੈ ਹੀਰੇ ਦੀ ਕਣੀ ਨਾਲ, ਇਉਂ ਹੀਰਾ ਗੁਰੂ ਸਾਹਿਬ ਦਾ ਸ਼ਬਦ ਹੈ, ਇਹ ਨਾਲ ਹੀਰਾ ਮਨ ਜਿਨ੍ਹਾਂ ਨੇ ਬਿੰਨ ਲਿਆ ਹੈ।
ਨਾਨਕ ਕੰਠ ਸੁਭਾਇ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਕੰਠ ਅੰਤःਕਰਨ ਦੇ ਅੰਦਰ ਸੁਭਾਅ ਪ੍ਰਕਾਸ਼ ਹੈ ਪਰਮੇਸ਼ਰ। ਸੁਭਾਵਿਕ ਹੀ ਉਹਨਾਂ ਨੂੰ ਕੰਠ ਨਾਲ ਲਾ ਲਿਆ ਪਰਮੇਸ਼ਰ ਨੇ, ਗਲ ਨਾਲ ਲਾ ਲਿਆ ਹੈ ਉਹਨਾਂ ਦੇ ਤਾਈਂ। ਇਸੇ ਪ੍ਰਕਾਰ
ਅਲਗੋ ਜੋਏ ਮਧੂਕੜੋ।
ਉਸ ਪਰਮੇਸ਼ਰ ਅਲੱਗੋ ਜੋ ਇਹ ਮਧੂਕੜੋ, ਅਲੱਗ ਜੋ ਪਰਮੇਸ਼ਰ ਹੈ ਸਾਰਿਆਂ ਦੇ ਵਿੱਚ, ਸਾਰਿਆਂ ਦੇ ਪਾਪ ਪੁੰਨ ਤੋਂ ਸੁਤੰਤਰ ਹੈ, ਉਸ ਨੂੰ ਜੋ ਇਹ ਦੇਖਣਾ ਕਰੋ ਹਰ ਵਕਤ। ਪਰਮੇਸ਼ਰ ਸਭ ਤੋਂ ਅਸੰਗ ਰਹਿਣ ਵਾਲਾ ਹੈ। ਪਾਪ ਪੁੰਨ ਕਾ ਉਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ। ਐਸਾ ਜੋ ਪਰਮੇਸ਼ਰ ਨੂੰ ਅਲੱਗ ਅਸੰਗ ਹੋ ਕੇ ਵੇਖਣਾ ਕਰੋ। ਤੇ ਕੈਸਾ ਫਿਰ ਪਰਮੇਸ਼ਰ ਮਧੂਕੜੋ, ਉਸ ਦੀ ਪ੍ਰਾਪਤੀ ਵਾਸਤੇ ਮਧੂ ਕੈਟਵ ਜਿਹੜੇ ਦੈਂਤ ਹੋਏ ਨਾ, ਬੜੇ ਭਾਰੀ ਬਲੀ, ਜਿਨ੍ਹਾਂ ਨੇ ਬ੍ਰਹਮਾ ਆਦਿਕਾਂ ਨੂੰ ਡਰਾ ਦਿੱਤਾ ਸੀ, ਇਹੋ ਜਿਹਾ ਮਨ ਮਧੂ ਦੈਂਤਾਂ ਵਰਗਾ ਬਲੀ ਹੈ, ਮਧੂ ਕੈਟਵ ਵਰਗਾ। ਇਹਨੂੰ ਕੜੋ, ਇਹਦੀਆਂ ਇੰਦਰੀਆਂ ਨੂੰ, ਇਹਦੀਆਂ ਵਾਸ਼ਨਾ ਨੂੰ, ਸਾਰਿਆਂ ਨੂੰ ਸਮਦਮ ਸਾਧਨਾ ਦੁਆਰਾ ਕੱਢਣਾ ਕਰੋ, ਰੋਕਣਾ ਕਰੋ। ਮਧੂ ਦੈਂਤ ਵਰਗਾ ਜਿਹੜਾ ਮਨ ਹੈ ਬੜਾ ਬਲੀ, ਇਸ ਨੂੰ ਸਮਦਮ ਸਾਧਨਾ ਕਰਕੇ ਕੱਢਣਾ ਕਰੋ, ਰੋਕਣਾ ਕਰੋ, ਪਕੜਨਾ ਕਰੋ।
ਸਾਰੰਗ ਪਾਣ ਸਵਾਏ।
ਫਿਰ ਜਦੋਂ ਮਨ ਨੂੰ ਤੁਸੀਂ ਰੋਕ ਲਓਗੇ, ਸਾਰੰਗ ਪਾਣ ਧਨਖ ਧਾਰੀ, ਹੱਥ ਵਿੱਚ ਜੋ ਗੈਂਡੇ ਦੇ ਸਿੰਗ ਦਾ ਧਨਖ ਧਾਰਨ ਵਾਲਾ ਸਰਗੁਣ ਸਰੂਪ ਹੈ, ਉਹ ਸਾਰਿਆਂ 'ਚ ਹੀ ਆਇਆ ਹੋਇਆ ਹੈ, ਤੁਹਾਨੂੰ ਪ੍ਰਾਪਤ ਹੋ ਜਾਵੇਗਾ।
ਹੀਰੈ
ਇਸੇ ਤਰ੍ਹਾਂ ਫੇਰ
ਅਲੱਗੋ ਜੋਇ ਮਧੂਕੜੋ।
ਅਲੱਗੋ ਜੋ ਮਧੂਕੜੋ, ਹੇ ਭਾਈ ਅਲੱਗ ਜੋ ਰਹਿਣ ਵਾਲਾ ਪਰਮੇਸ਼ਰ ਅਸੰਗ ਰਹੋ ਤੇ ਜੋ ਉਸੇ ਨੂੰ ਦੇਖਣਾ ਕਰੋ। ਮਧੂਕੜੋ, ਮਧੂ ਨਾਮ ਹੈ ਭੌਰੇ ਦਾ, ਭੌਰਾ ਜਿਵੇਂ ਫੁੱਲਾਂ ਵਿੱਚੋਂ ਖੁਸ਼ਬੂ ਨੂੰ ਗ੍ਰਹਿਣ ਕਰ ਲੈਂਦਾ, ਐ ਸਾਰਗਰਾਹੀ ਫੁੱਲਾਂ ਦੀ ਨਿਆਈ ਵੇਦ ਸ਼ਾਸਤਰ ਹਨ, ਉਹਨਾਂ 'ਚ ਸਿਧਾਂਤ ਰੂਪੀ ਖੁਸ਼ਬੂ ਨੂੰ ਗ੍ਰਹਿਣ ਕਰੋ। ਇਸ ਪ੍ਰਕਾਰ ਮਧਕਰ ਭੌਰੇ ਦੀ ਨਿਆਈ ਆਪਣੇ ਮਨ ਦੇ ਤਾਈਂ ਬਣਾਉਣਾ ਕਰੋ। ਇਉਂ ਸਾਰੀਆਂ ਵਾਸ਼ਨਾ ਨੂੰ ਕੱਢਣਾ ਕਰੋ, ਰੋਕਣਾ ਕਰੋ ਇਸ ਦੀਆਂ ਨੂੰ, ਤੇ ਰੋਕ ਕਰਕੇ ਸਾਰਗ੍ਰਾਹੀ ਬਿਰਤੀ ਸਿਧਾਂਤ ਗ੍ਰਹਿਣ ਕਰੋ। ਜੋ ਪਰਮੇਸ਼ਰ ਦਾ ਪ੍ਰਾਪਤੀ ਦਾ ਸਿਧਾਂਤ ਵੇਦਾਂ ਸ਼ਾਸਤਰਾਂ ਦੱਸਿਆ, ਉਸ ਨੂੰ ਭੌਰੇ ਦੀ ਬਿਰਤੀ ਨਹੀਂ ਸਾਰਗ੍ਰਾਹੀ ਕਰੋ।
ਸਾਰੰਗ ਪਾਣ ਸਵਾਏ।
ਫੇਰ ਜੋ ਸ੍ਰੇਸ਼ਟਤਾਈ ਦੇਣ ਵਾਲਾ ਨਾ ਹੱਥਾਂ ਆਦਿਕਾਂ ਵਿੱਚ, ਉਹ ਸਭ ਦੇ ਅੰਦਰ ਸਰੂਪ ਆਇਆ ਹੋਇਆ, ਇਉਂ ਵੇਖਣਾ ਕਰੋ।
ਹੀਰੈ ਹੀਰਾ ਬੇਧਿਆ।
ਹੀਰਾ ਕੌਣ ਹੈ? ਜੀਵ ਆਤਮਾ। ਹੀਰਾ ਕੌਣ ਹੈ? ਈਸ਼ਰ। ਈਸ਼ਰ ਦੇ ਨਾਲ ਤੱਤਵ ਦਾ ਸੋਧਨ ਕਰਕੇ ਇਹ ਜਦੋਂ ਹੀਰੇ ਜੀਵ ਦੇ ਤਾਈਂ ਹੀਰੇ ਈਸ਼ਰ ਦੇ ਨਾਲ ਬੇਧਿਆ ਮਿਲਾ ਦਿੱਤਾ।
ਨਾਨਕ ਕੰਠ ਸੁਭਾਏ।
ਇਉਂ ਗੁਰੂ ਸਾਹਿਬ ਜੀ ਕਹਿੰਦੇ ਕੰਠ ਅਭੇਦ ਨਿਸ਼ਚੇ ਕਰਕੇ ਸੋ ਸੁਭਾਵਕ ਹੀ ਉਸ 'ਚ ਭੇਦ ਹੋ ਜਾਓਗੇ।
ਪੌੜੀ ਮਨਮੁਖ ਕਾਲ ਵਿਆਪਦਾ।
ਜਿਹੜੇ ਮਨਮੁਖ ਜੀਵ ਆ ਉਹਨਾਂ ਨੂੰ ਤਾਂ ਭਾਈ ਮੌਤ ਲੱਗਦੀ ਰਹਿੰਦੀ ਹੈ। ਹਰ ਵਕਤ ਮਨਮੁਖਾਂ ਨੂੰ ਕਾਮ ਕ੍ਰੋਧ ਲੋਭ ਵਿਕਾਰ ਚਿੰਬੜੇ ਰਹਿੰਦੇ ਹੈ, ਅੰਤ ਨੂੰ ਇਹ ਕਾਲ ਲੱਗਿਆ ਰਹਿੰਦਾ, ਮੌਤ ਚਿੰਬੜਦੀ ਰਹਿੰਦੀ ਹੈ।
ਮੋਹ ਮਾਇਆ ਲਾਗੇ।
ਉਹ ਮਾਇਆ ਦੇ ਮੋਹ 'ਚ ਲੱਗੇ ਹੋਣੇ ਕਰਕੇ ਕਾਲ ਹੀ ਚਿੰਬੜਦਾ ਰਹਿੰਦਾ ਹੈ।
ਖਿਨ ਮਹਿ ਮਾਰ ਪਛਾੜ ਸੀ।
ਇੱਕ ਛਿੰਨ ਦੇ ਵਿੱਚ ਐਸੇ ਹੰਕਾਰੀਆਂ ਨੂੰ ਮਾਰ ਕੇ ਪਟਕਾ ਦੇਵੇਗਾ ਉਹ, ਜਿਵੇਂ ਧੋਬੀ ਪੱਲੇ ਦੇ ਉੱਤੇ ਬਸਤ ਨੂੰ ਪਟਕਾਉਂਦਾ ਹੈ।
ਪਾਏ ਦੂਜੈ ਠਾਗੇ।
ਜਿਹੜੇ ਦੁਆਇਤ ਭਾਜ ਲੱਗੇ ਉਹ ਤਾਂ ਠੱਗ ਲਏ ਵਿਕਾਰਾਂ ਨੇ,
ਫਿਰ ਵੇਲਾ ਹੱਥ ਨਾ ਆਵਈ।
ਫਿਰ ਬਖਸ਼ਾਉਣ ਦਾ ਵੇਲਾ ਉਹਨਾਂ ਦੇ ਹੱਥ ਨਹੀਂ ਆਵੇਗਾ।
ਜਮ ਕਾ ਡੰਡ ਲਾਗੇ।
ਜਦੋਂ ਜਮ ਦਾ ਡੰਡ ਸਿਰ ਦੇ ਉੱਤੇ ਲੱਗਾ, ਲੋਕ ਡੰਡ, ਪਿਤਰ ਦੰਡ, ਦੇਵ ਦੰਡ ਆਦਿਕ, ਜਮ ਦੰਡ ਆਦਿਕ, ਜਮ ਡੰਡੇ ਵੋ ਲੋਕ ਰੁਆਇਆ।
ਤਿਨ ਜਮ ਡੰਡ ਨਾ ਲੱਗਈ।
ਫਿਰ ਮਹਾਰਾਜ ਜਮ ਦੇ ਡੰਡੇ ਤੋਂ ਬਚੇ ਕੌਣ ਹੈ? ਮਹਾਰਾਜ ਕਹਿੰਦੇ ਉਹਨਾਂ ਨੂੰ ਜਮ ਦਾ ਭਾਈ ਡੰਡ ਨਹੀਂ ਲੱਗਦਾ ਹੈ।
ਜੋ ਹਰ ਲਿਵ ਜਾਗੇ।
ਜਿਹੜੇ ਹਰੀ ਅਕਾਲ ਪੁਰਖ ਦੇ ਨਾਮ ਵਿੱਚ ਲਿਵ ਨੂੰ ਲਾ ਕੇ ਬਿਰਤੀ ਨੂੰ ਜੋੜ ਕੇ ਜਾਗ ਪਏ ਗਿਆਨ ਅਵਸਥਾ 'ਚ, ਉਹ ਜਮ ਦੇ ਡੰਡ ਤੋਂ ਬਚੇ ਹਨ।
ਸਭ ਤੇਰੀ ਤੁਧ ਛਡਾਵਣੀ,
ਅਤੇ ਉਹ ਫੇਰ ਸਭ ਦੇ ਉੱਤੇ ਤਰਸ ਕਰਕੇ ਉਹ ਅਰਦਾਸ ਕਰਦੇ ਰਹਿੰਦੇ ਹੈ, ਹੇ ਮਹਾਰਾਜ ਸਾਰੀ ਸ੍ਰਿਸ਼ਟੀ ਤੇਰੀ ਹੈ ਤੇ ਤੈਂ ਕਿਰਪਾ ਕਰਕੇ ਛਡਾਉਣੀ ਹੈ।
ਸਭ ਤੁਧੈ ਲਾਗੇ।
ਹੇ ਮਹਾਰਾਜ ਸਾਰੇ ਤੇਰੇ ਵਿੱਚ ਹੀ ਲੱਗੇ ਹੋਏ, ਆਪੋ ਆਪਣੀ ਲਿਆਕਤ ਅਨੁਸਾਰ, ਕੋਈ ਕਿਸੇ ਪ੍ਰਕਾਰ ਲੱਗਾ, ਕੋਈ ਕਿਸੇ ਪ੍ਰਕਾਰ।
ਸ਼ਲੋਕ ਮਹੱਲਾ ਪਹਿਲਾ। ਸਰਬੇ ਜੋਏ ਅਗਾਛਮੀ,
ਸਤਿਗੁਰੂ ਸਾਹਿਬ ਰਾਗਮਈ ਪ੍ਰਕਰਨ ਉਚਾਰਨ ਕਰਦੇ ਨੇ, ਹੇ ਜੀਵ,
ਸਰਬੇ ਜੋਏ ਅਗਾਛਮੀ।
ਜਿੰਨੇ ਸਾਰੇ ਪਦਾਰਥ ਜੋ ਦੇਖਦਾ ਹੈ, ਅਗਛਮੀ ਨਾਮ ਸਥਿਤ ਰਹਿਣ ਵਾਲੇ ਕਿ ਸਦਾ ਸਥਿਤ ਰਹਿਣਗੇ। ਸਾਰਿਆਂ ਪਦਾਰਥਾਂ ਨੂੰ ਜਿਹੜੇ ਅਚਲ ਰੂਪ ਕਰਕੇ ਮੰਨੀ ਬੈਠਾ ਵੀ ਕਾਇਮ ਰਹਿਣਗੇ।
ਦੂਖ
ਇੱਕ ਵਾਰੀ ਗੱਡੀ ਨੂੰ ਦਿਖਾਇਆ ਕਿਸੇ ਸਿੰਘ ਨੇ, ਕਹਿੰਦਾ ਵੇਖੋ ਹੈ ਜਗਤ ਸੱਚਾ ਕਿ ਨਹੀਂ? ਇਉਂ ਇਹ ਨਮਾਇਸ਼ ਬਣਾਈ ਹੋਈ ਵੇਖ ਕੇ ਜਗਤ ਸੱਚਾ ਪ੍ਰਤੀਤ ਹੁੰਦਾ ਹੈ। ਮਹਾਰਾਜ ਕਹਿੰਦੇ ਜਿਵੇਂ ਸਾਰਿਆਂ ਪਦਾਰਥਾਂ ਨੂੰ ਅਗਛਮੀ ਸਥਿਤ ਰੂਪ ਕਰਕੇ ਵੇਖਦਾ ਹੈ
ਦੂਖ ਘਨੇਰੋ ਆਥ,
ਤੇ ਆਸ ਨਾ ਹੈਗਾ, ਇਸੇ ਕਰਕੇ ਤੈਨੂੰ ਘਣਾ ਦੁੱਖ ਆਥ ਹੈ ਭਾਈ। ਬਹੁਤਾ ਦੁੱਖ ਜਿੰਨਾ ਜੰਮਣ ਮਰਨ ਦਾ ਤੈਨੂੰ ਇਸੇ ਕਰਕੇ ਹੀ ਹੈ। ਇਹਨੂੰ ਸੱਚੇ ਮੰਨੀ ਬੈਠਾ ਪਦਾਰਥਾਂ ਨੂੰ ਕਿ ਸਥਿਤ ਰਹਿਣਗੇ।
ਕਾਲਰ ਲਾਦਸ ਸਰ ਲਾਂਘਣੋ।
ਇਸੇ ਪ੍ਰਕਾਰ ਕਹਿੰਦੇ ਨੇ ਸਰਵੇ ਜੋ ਅਗਛਮੀ, ਜਿਹੜੇ ਸਾਰੇ ਪਦਾਰਥ ਵੇਖਦਾ ਹੈ ਆ ਵਿਸ਼ੇਸ਼ ਕਰਕੇ ਗਛਮੀ ਚਲੇ ਜਾਣੇ ਹੈ, ਇਹ ਕਾਇਮ ਨਹੀਂ ਰਹਿਣੇ, ਚਲੇ ਜਾਣ ਵਾਲੇ ਸਾਰੇ ਪਦਾਰਥ ਹਨਗੇ।
ਦੂਖ ਘਨੇਰੋ ਆਥ,
ਅਤੇ ਆਸ ਮਾਇਆ ਵਿੱਚ ਚਿੰਬੜਿਆ ਰਹਿਣਾ ਹਰ ਵਕਤ, ਇਸ ਕਰਕੇ ਹੀ ਘਣਾ ਦੁੱਖ ਤੈਨੂੰ ਪੈ ਰਿਹਾ ਜੰਮਣ ਮਰਨ ਦਾ।
ਕਾਲਰ ਲਾਦਸ ਸਰ ਲਾਂਘਣੋ।
ਜਿਵੇਂ ਕਿਸੇ ਆਦਮੀ ਨੇ ਸਮੁੰਦਰ ਲੰਘਣਾ ਹੋਵੇ ਤੇ ਕੱਲਰ ਗੱਡਿਆਂ ਤੇ ਲੱਦ ਲਵੇ, ਉਹ ਕੱਲਰ ਦੀ ਕੀ ਕੀਮਤ ਪੈਣੀ ਹੈ ਅੱਗੇ ਜਾ ਕੇ ਸਮੁੰਦਰ ਤੋਂ ਪਾਰ। ਇਸੇ ਪ੍ਰਕਾਰ ਪਾਪਾਂ ਰੂਪੀ ਵਿਸ਼ੇ ਰੂਪੀ ਕੱਲਰ ਲੱਦ ਰਿਹਾ ਅੰਤःਕਰਨ ਰੂਪੀ ਗੱਡੇ ਤੇ, ਸੰਸਾਰ ਸਮੁੰਦਰ ਤੋਂ ਲੰਘਣਾ ਹੈ, ਬੈਤਰਣੀ ਨਦੀ ਤੋਂ ਪਾਰ ਹੋਣਾ ਹੈ।
ਲਾਭ ਨਾ ਪੂੰਜੀ ਸਾਥ।
ਤੈਨੂੰ ਪਰਲੋਕ 'ਚ ਜਾ ਕੇ ਕੀ ਲਾਭ ਹੋਊਗਾ ਤੇ ਨਾ ਤੇਰੀ ਪੂੰਜੀ ਜਾਣੀ ਹੈ, ਸਾਸਾਂ ਰੂਪੀ ਪੂੰਜੀ ਵੀ ਨਹੀਂ ਨਾਲ ਜਾਣੀ, ਸਾਹ ਵੀ ਮੁੱਕ ਜਾਣਗੇ ਤੇ ਲਾਭ ਤੇਰੇ ਤਾਈਂ ਮੁਕਤ ਵੀ ਨਹੀਂ ਪ੍ਰਾਪਤ ਹੋਣੀ, ਜਾਂ ਪੂਨਾ ਰੂਪੀ ਪੂੰਜੀ ਵੀ ਨਹੀਂ ਪ੍ਰਾਪਤ ਹੋਣੀ, ਤੇ ਸਵਰਗ ਬਕੁੰਠ ਆਦਿਕਾਂ ਦਾ ਸੁੱਖ ਵੀ ਤੈਨੂੰ ਲਾਭ ਨਹੀਂ ਪ੍ਰਾਪਤ ਹੋਣਾ। ਤੇ ਲਾਭ ਨਾ ਪੂੰਜੀ ਦੇ ਕੋਲੇ ਨਾਮ ਰੂਪੀ ਪੂੰਜੀ ਨਹੀਂ, ਉਹਨੂੰ ਆਤਮਾਨੰਦ ਰੂਪੀ ਵੀ ਲਾਭ ਨਹੀਂ ਹੋਣਾ ਹੈ।
ਮਹੱਲਾ ਪਹਿਲਾ। ਪੂੰਜੀ ਸਾਚੋ ਨਾਮ ਤੂੰ,
ਹੇ ਭਾਈ ਤੂੰ ਨਿਸ਼ਚੈ ਕਰ, ਸੱਚੇ ਨਾਮ ਦੀ ਪੂੰਜੀ ਹੋਣੀ ਚਾਹੀਦੀ ਹੈ ਪਾਸ।
ਅਖੁੱਟੋ ਦਰਬ ਅਪਾਰ।
ਇਹ ਨਾਮ ਮੁੱਕਣ ਵਾਲਾ ਧਨ ਹੈ ਜੋ ਪਰਮੇਸ਼ਰ ਦੇ ਨਾਮ ਦੀ ਪੂੰਜੀ ਹੈ। ਬ੍ਰਹਮਾਨੰਦ ਰੂਪੀ ਅਖੁੱਟ ਮੁੱਕਣ ਤੋਂ ਰਹਿਤ ਅਪਾਰ ਪਰਮੇਸ਼ਰ ਦੀ ਪ੍ਰਾਪਤੀ ਦਾ ਗਿਆਨ ਰੂਪੀ ਧਨ ਤੈਨੂੰ ਪ੍ਰਾਪਤ ਹੋਵੇਗਾ।
ਨਾਨਕ ਵਖਰ ਨਿਰਮਲੋ,
ਜਿਨ੍ਹਾਂ ਕੋਲੇ ਵਖਰ ਲਾਭਦਾਇਕ ਨਾਮ ਪਾਪਾਂ ਦੀ ਮੈਲ ਤੋਂ ਰਹਿਤ ਕਰਨ ਵਾਲਾ ਉਜਲ ਹੈ।
ਧੰਨ ਸਾਹ ਵਾਪਾਰ।
ਧੰਨ ਉਹ ਭਾਈ ਸ਼ਾਹੂਕਾਰ ਤੱਤ ਵੇਤੇ ਹਨ ਤੇ ਧੰਨ ਜਗਿਆਸੂ ਆ ਜਿਹੜੇ ਤਨ ਮਨ ਧਨ ਦੇ ਕੇ ਉਹਨਾਂ ਤੋਂ ਵਪਾਰ ਕਰਾਉਂਦੇ ਹਨ।
ਪੌੜੀ ਆਪੇ ਪਿੰਡ ਸਵਾਰਿਓ,
ਆਪ ਹੀ ਮਹਾਰਾਜ ਸਾਹਿਬ ਜੀ ਨੇ ਬ੍ਰਹਮੰਡ ਰੂਪੀ ਪਿੰਡ ਸਵਾਰਨਾ ਕੀਤਾ ਹੈ।
ਵਿੱਚ ਨਵ ਨਿਧ ਨਾਮ।
ਇਹਦੇ ਵਿੱਚ ਨਵੇਂ ਨਿਧੀਆਂ ਦੇ ਦੇਣ ਵਾਲਾ ਸਤਸੰਗਤ ਬਣਾਈ ਹੈ। ਇਹਦੇ 'ਚ ਪਰਮੇਸ਼ਰ ਨੇ ਆਪਦਾ ਨਾਮ ਰੱਖਿਆ ਹੈ।
ਮਹਲਾ ਪੂਰਬ ਪ੍ਰੀਤ ਪਿਰਾਣ ਲੈ।
ਹਾਂਜੀ,
ਮਹੱਲਾ ਪਹਿਲਾ।
ਪੂੰਜੀ ਸੱਚ ਨੂੰ।
ਮਹੱਲਾ ਪਹਿਲਾ ਪੂਰਬ ਪ੍ਰੀਤ ਪਿਰਾਣ ਲੈ।
ਹੇ ਪਰਮੇਸ਼ਰ, ਪਹਿਲਾਂ ਜਿਵੇਂ ਤੈਂ ਅਕਿਰਤਮ ਪ੍ਰੀਤੀ ਸਾਡੇ ਨਾਲ ਕੀਤੀ ਹੈ, ਗਰਭ ਦੇ ਵਿੱਚ ਆਪ ਨੂੰ ਆਪਦਾ ਨਾਮ ਜਪਾ ਕੇ ਸਾਡੀ ਰੱਖਿਆ ਕੀਤੀ ਹੈ, ਉਹ ਅਕਿਰਤਮ ਪ੍ਰੀਤੀ ਨੂੰ ਮਹਾਰਾਜ ਪਛਾਣ ਲੈ। ਸਾਡੇ ਤੇ ਅਕਿਰਤ ਘਣ ਜਾਣ ਕੇ ਨਾਰਾਜ਼ ਨਾ ਹੋ, ਸਾਡੀ ਰੱਖਿਆ ਕਰ।
ਮੋਟੋ ਠਾਕੁਰ ਮਾਣ,
ਹੇ ਜੀ, ਪੂਰਵ ਜਨਮ ਤੋਂ ਲਾ ਕੇ ਮਹਾਰਾਜ ਤੇਰੀ ਰੱਖਿਆ ਕੀਤੀ ਹੈ, ਗਰਭ ਵਿੱਚ ਤੈਨੂੰ ਗਲਣ ਨਹੀਂ ਦਿੱਤਾ, ਅਤੇ ਪੂਰਵ ਬਾਲਕ ਅਵਸਥਾ ਤੋਂ ਲਾ ਕੇ ਵਾਹਿਗੁਰੂ ਦੀ ਪ੍ਰੀਤੀ ਜਨਮ ਤੋਂ ਲਾ ਕੇ ਪਛਾਣ ਲੈ, ਉਹਦੇ ਨਾਲ ਪ੍ਰੀਤੀ ਲਾ ਲੈ।
ਮੋਟੋ ਠਾਕੁਰ ਮਾਣ।
ਮੋਟੋ ਜੋ ਅਧਿਸ਼ਟਾਨ ਭਾਰਾ ਪਰਮੇਸ਼ਰ ਹੈ, ਉਸ ਠਾਕੁਰ ਦੇ ਆਨੰਦ ਨੂੰ ਮਾਨਣਾ ਕਰ ਸੁਆਮੀ ਦੇ।
ਮਾਥੈ ਊਭੈ ਜਮ ਮਾਰਸੀ,
ਜੇ ਤੂੰ ਭਾਈ ਮਹਾਰਾਜ ਦਾ ਨਾਮ ਨਾ ਜਪੇਂਗਾ, ਤੇਰੇ ਮੱਥੇ ਦੇ ਉੱਤੇ ਊਭਾ ਖੜਾ ਹੋਇਆ ਜਮ ਤੈਨੂੰ ਮਾਰੇਗਾ,
ਨਾਨਕ ਮੇਲਣ ਨਾਮ।
ਅਤੇ ਊਭੇ ਉਲਟਾ ਮੱਥੇ ਮਾਤਾ ਦੇ ਗਰਭ ਵਿੱਚ ਲਮਕਦਾ ਰਹੇਗਾ, ਤੇ ਮਾਥੇ ਊਭੇ ਹੰਕਾਰ ਦੇ ਵਿੱਚ, ਤੇਰੇ ਅੰਤःਕਰਨ 'ਚ ਹੰਕਾਰ ਹੋਣੇ ਕਰਕੇ ਜਮ ਤੈਨੂੰ ਮਾਰੇਗਾ।
ਨਾਨਕ ਮੇਲਣ ਨਾਮ।
ਸਤਿਗੁਰੂ ਜੀ ਕਹਿੰਦੇ ਜੇ ਨਾਮ ਜਪੇਗਾ ਤਾਂ ਨਾਮ ਮੇਲਣ ਵਾਲਾ ਹੈ, ਹੋਰ ਕੋਈ ਨਹੀਂ ਮਿਲਾ ਸਕੇਗਾ ਪਰਮੇਸ਼ਰ ਦੇ ਨਾਲ ਤੈਨੂੰ।
ਪੌੜੀ ਆਪੇ ਪਿੰਡ ਸਵਾਰਿਓ,
ਆਪ ਹੀ ਭਾਈ ਪਿੰਡ ਸਰੀਰਾਂ ਨੂੰ ਬ੍ਰਹਮੰਡ ਆਦਿਕਾਂ ਨੂੰ ਸਵਾਰਨਾ ਕੀਤਾ ਹੈ, ਦੇਹ ਸਵਾਰੀ ਮਨੁੱਖਾਂ ਦੇ।
ਵਿੱਚ ਨਵ ਨਿਧ ਨਾਮ।
ਇਹਦੇ 'ਚ ਨਵੇਂ ਨਿਧੀਆਂ ਦੇ ਦੇਣ ਵਾਲਾ ਆਸਨ ਬਸਨ ਆਦਿਕਾਂ ਦੇ ਮਹਾਰਾਜ ਨਾਮ ਪਾਇਆ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ।
ਇਕ ਆਪੇ ਭਰਮ ਭੁਲਾਇਨ,
ਇੱਕ ਜਿਹੜੇ ਮਨਮੁਖ ਹੈ, ਪੜੋ ਤੁਕ ਸਾਰੀ,
ਤਿਨ ਨਿਹਫਲ ਕਾਮ।
ਜਿਹੜੇ ਨਿਸਫਲ ਕੰਮ ਕਰਨ ਵਾਲੇ ਪੁਰਖ ਹੈ, ਤਿੰਨਾਂ ਨੂੰ ਮਨਮੁਖ ਜਾਣ ਕੇ ਆਪ ਹੀ ਭਰਮ ਚਲਾ ਕੇ ਭੁਲਾਤਾ ਪਰਮੇਸ਼ਰ ਨੇ, ਜਿਹਾ ਜਿਹਾ ਮੂੰਹ ਸੀ ਉਹੀ ਚਪੇੜ ਲਾਤੀ ਹੈ।
ਇਕਨੀ ਗੁਰਮੁਖ ਬੁਝਿਆ।
ਇੱਕ ਜਿਹੜੇ ਗੁਰਮੁਖਾਂ ਦੀ ਸੰਗਤ ਕਰਨ ਵਾਲੇ, ਉਹਨਾਂ ਨੂੰ ਪਰਮੇਸ਼ਰ ਨੂੰ ਗੁਰਾਂ ਦੁਆਰਾ ਬੁੱਝਿਆ ਪੁੱਛਿਆ ਹੈ।
ਹਰ ਆਤਮ ਰਾਮ।
ਉਹਨਾਂ ਨੇ ਜਾਣ ਲਿਆ ਕਿ ਹਰੀ ਸਾਰਿਆਂ 'ਚ ਆਪਣਾ ਆਪ ਰੂਪ ਹੈ ਰਾਮ ਪਰਮੇਸ਼ਰ।
ਇਕਨੀ ਸੁਣ ਕੈ ਮੰਨਿਆ।
ਇੱਕ ਨਾਲ ਗੁਰਾਂ ਦੁਆਰਾ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸਰਵਣ ਕਰਕੇ ਮੰਨਣਾ ਕੀਤਾ ਹੈ।
ਹਰ ਊਤਮ ਕਾਮ।
ਉਹਨਾਂ ਨੂੰ ਹਰੀ ਸਾਰੀਆਂ ਕੰਮਾਂ ਨੂੰ ਵੀ ਉਹਨਾਂ ਦੇ ਕਰਦਾ ਹੈ ਅਤੇ ਉੱਤਮ ਉਹਨਾਂ ਨੂੰ ਬਣਾ ਦਿੱਤਾ ਹੈ। ਸਭ ਤੇ ਉੱਚਾ, ਸਭ ਤੇ ਸੁੱਚਾ, ਜਾਂ ਕਿ ਹਿਰਦੇ ਵਸਿਆ ਹਰ ਪੁਰਖ ਭਗਵਾਨ ਹੈ। ਹਰੀ ਦੀ ਪ੍ਰਾਪਤੀ ਜਿਹੜੀ ਸਭਨਾਂ ਕੰਮਾਂ 'ਚ ਉੱਤਮ ਕੰਮ ਹੈ ਇਹ।
ਅੰਤਰ ਹਰ ਰੰਗ ਉਪਜਿਆ।
ਜਿਨ੍ਹਾਂ ਦੇ ਅੰਦਰ ਹਰੀ ਦਾ ਪ੍ਰੇਮ ਪੈਦਾ ਹੋ ਗਿਆ ਹੈ,
ਗਾਇਆ ਹਰ ਗੁਣ ਨਾਮ।
ਉਹਨਾਂ ਨੇ ਗਾਉਣਾ ਕੀਤਾ ਹਰੀ ਦੇ ਗੁਣਾਂ ਦੇ ਤਾਈਂ। ਮਹਾਰਾਜ ਦਾ ਨਾਮ ਜਪਦੇ ਆ ਹਰ ਵਕਤ ਇੱਕ ਚਿੱਤ ਹੋ ਕੇ।